ਹਰ ਸ਼ੁੱਕਰਵਾਰ ਡੇਂਗੂ ਤੇ ਮਾਰ, ਪੰਜਾਬ ਸਰਕਾਰ ਦਾ, ਪੰਜਾਬ ਸਿਹਤ ਵਿਭਾਗ ਦਾ ਇਹ ਪ੍ਰੋਜੈਕਟ ਡੇਂਗੂ ਨੂੰ ਜਾਂ ਮਲੇਰੀਆ ਨੂੰ ਬਚਾਅ ਕਰਨਾ ਆਮ ਪਬਲਿਕ ਦਾ, ਇਹ ਬੜੀ ਦੇਰ ਦਾ ਜਿਹੜਾ ਸਕੀਮ ਜਿਹੜੀ ਚਲਾਈ ਗਈ ਹੈ ਔਰ ਅੱਜ ਇਸ ਦੇ ਤਹਿਤ ਇਹ ਟੀਮ ਜਿਹੜੀ ਹੈ ਸਿਹਤ ਵਿਭਾਗ ਦੀ ਪਹੁੰਚੀ ਹੈ। ਸਰਕਾਰੀ ਵਿਭਾਗ ਜਿਹੜੇ ਆ, ਇਹਨਾਂ ਦੀ ਚੈਕਿੰਗ, ਗਮਲਿਆਂ ਦੀ ਚੈਕਿੰਗ, ਖਾਲੀ ਪਲਾਟਾਂ ਦੀ ਚੈਕਿੰਗ, ਖਾਲੀ ਜਗ੍ਹਾ ਦੇ ਉੱਪਰ ਖੜੇ ਪਾਣੀ ਦੀ ਜਾਂਚ ਔਰ ਇਸ ਦੇ ਵਿੱਚ ਲਾਰਵੇ ਦੀ ਜਾਂਚ ਕੀਤੀ ਜਾ ਰਹੀ ਹੈ। ਔਰ ਕਮਿਊਨਿਟੀ ਡਿਵੈਲਪਮੈਂਟ ਜਿਹੜੇ ਪ੍ਰੋਜੈਕਟ ਦੇ ਤਹਿਤ ਕੋਈ ਸਾਡੇ ਨਾਲ ਐਲ ਪੀ ਯੂ ਦੇ ਬੱਚੇ ਆ ਔਰ plus Hindustan welfare blood donors club ਦੀ ਟੀਮ ਮੈਂਬਰ ਜਿਹੜੇ ਆ ਉਹ ਪਹੁੰਚੇ ਆ। ਇਸ ਸਮੇਂ ਸਾਂਝ ਕੇਂਦਰ ਦੇ ਵਿੱਚ ਇਹ ਹੈ। ਸੋ ਇਹ ਸਟੂਡੈਂਟ ਜਿਹੜੇ ਆ ਵਿਸ਼ੇਸ਼ ਰੂਪ ਦੇ ਵਿੱਚ ਇਹ ਚੀਜ਼ ਜਿਹੜੀ ਸਿੱਖ ਰਹੇ ਆ, ਬਹੁਤ ਅੱਛੀ ਚੀਜ਼ ਹੈ ਇਹ ਪ੍ਰੋਜੈਕਟ ਜਿਹੜਾ ਹੈ। ਜਿੱਥੇ ਜਿੱਥੇ ਵੀ ਪਾਣੀ ਖੜਾ, ਉਹ ਚੈਕਿੰਗ ਜਿਹੜੀ ਆ ਚੱਲ ਰਹੀ ਆ। ਇਹ ਪੁਲਿਸ ਦੇ ਕੁਆਟਰ ਆ ਔਰ ਹੈਲਥ ਇੰਸਪੈਕਟਰ ਉਹਨਾਂ ਦੀ ਅਗਵਾਈ ਦੇ ਵਿੱਚ ਕਮਲਜੀਤ ਸਿੰਘ ਤੇ ਗੁਰਮੇਜ ਸਿੰਘ, ਇਹ ਦੋਨੋਂ ਹੀ ਜਿਹੜੇ ਇੰਸਪੈਕਟਰ ਸਾਹਿਬਾਨ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਟੀਮ ਜਿਹੜੀ ਹੈ ਪਹੁੰਚੀ ਹੈ। ਤੋਂ ਵਿਭਾਗ ਦੀ ਸਕੀਮ ਦੇ ਪ੍ਰਤੀ ਹੈਲਥ ਇੰਸਪੈਕਟਰ ਸਾਡੇ ਕਮਲਜੀਤ ਜੀ ਔਰ ਗੁਰਮੇਜ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਹੈ। ਗੱਲ ਕਰਦੇ ਹਾਂ ਕਮਲਜੀਤ ਜੀ ਨਾਲ। ਕਮਲਜੀਤ ਜੀ, ਇਹ ਸਕੀਮ ਦੇ ਅੰਡਰ ਅਸੀਂ ਕੀ ਕੀ ਅੱਜ ਕਰ ਰਹੇ ਹਾਂ?
ਅੱਜ ਜਿਹੜੀ ਸਰਕਾਰ ਵੱਲੋਂ ਹੁਕਮ ਆਇਆ ਜੀ, ਪੰਜਾਬ ਸਰਕਾਰ ਵੱਲੋਂ, ਅਸੀਂ ਪਹਿਲਾਂ ਸਰਕਾਰੀ ਦਫ਼ਤਰ, ਥਾਣਾ ਸਿਟੀ, ਥਾਣਾ ਸਦਰ, ਬੱਸ ਸਟੈਂਡ, ਚੌਂਕੀ ਥਾਣਾ ਸਤਨਾਮਪੁਰਾ, ਸਾਰੀਆਂ ਟੀਮਾਂ ਚੈੱਕ ਕਰ ਰਹੀਆਂ। ਜਿੱਥੇ ਲਾਰਵਾ ਮਿਲਦਾ ਉਹਨੂੰ ਨਸ਼ਟ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ, ਪਾਣੀ ਨਾ ਕਿਤੇ ਵੀ ਖੜਾ ਹੋਣ ਦਿਓ, ਨਾ ਛੱਤ ਤੇ, ਨਾ ਗਮਲਿਆਂ 'ਚ ਤੇ ਨਾ ਖਾਲੀ ਜਗ੍ਹਾ ਤੇ।
ਸਟਾਰ ਵਿਜੇ ਚੈਨਲ ਦੇ ਵੱਲੋਂ ਅੱਜ ਅਸੀਂ ਇਹ ਜਿਹੜੇ ਕਵਰੇਜ ਕਰ ਰਹੇ ਹਾਂ, ਜਿਹੜੀ ਤੁਸੀਂ ਅੱਜ ਇਹ ਸਰਵੇ ਜਿਹੜਾ ਹੈ, ਜਿਸ ਜਗ੍ਹਾ ਤੋਂ ਲਾਰਵਾ ਨਿਕਲਦਾ, ਕਿਆ ਉਸ ਡਿਪਾਰਟਮੈਂਟ ਜਾਂ ਉਹ ਕੰਸਰਨ ਜਿਹੜਾ ਵਿਅਕਤੀ ਵਿਸ਼ੇਸ਼ ਹੈ ਉਸ ਤੱਕ ਵੀ ਕੋਈ ਮੈਸੇਜ ਜਿਹੜਾ ਜਾਂਦਾ ਕਿ ਨਹੀਂ?
ਹਾਂਜੀ, ਜਾਂਦਾ ਜੀ, ਬਿਲਕੁਲ। ਉਹਦਾ ਫੋਨ ਨੰਬਰ ਲਿਆ ਜਾਂਦਾ, ਨਾਲ ਜਾਂਦਾ, ਉਹ ਭੇਜ ਦਿੰਦੇ ਗਾਂਹ ਲਿਖ ਕੇ ਫਲਾਣੀ ਜਗ੍ਹਾ ਤੋਂ ਫਲਾਣੇ ਬੰਦੇ ਦਾ ਲਾਰਵਾ ਮਿਲਿਆ ਕਰੋ।
ਹੂੰ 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 ਤੋਂ ਨਾਲ ਸਾਡੇ ਕਮਿਊਨਿਟੀ ਡਿਵੈਲਪਮੈਂਟ ਔਰ Hindustan welfare blood donors club ਦੇ ਜਿਹੜੇ ਪ੍ਰੋਜੈਕਟ ਡਾਇਰੈਕਟਰ ਰਣੇਸ਼ ਕੋਹਲੀ ਜੀ, ਹੈਡਮਾਸਟਰ ਸਾਹਿਬ ਔਰ ਬੱਚੇ ਜਿਹੜੇ ਆ। ਤੋ ਬੱਚਿਓ, ਵੰਸ਼ਿਕਾ, ਹਾਂ, ਅੱਗੇ ਆਓ ਬੇਟਾ। ਬੇਟਾ, ਕੀ ਸਿੱਖਿਆ, ਲਾਰਵਾ ਕਿਸ ਤਰ੍ਹਾਂ ਜਿਹੜਾ ਚੈੱਕ ਕਰਦੇ ਆ?
ਲਾਈਕ ਇੱਕ ਮਸ਼ੀਨ ਹੁੰਦੀ ਆ, ਉਹਨਾਂ ਵਿੱਚ ਉਹਨੂੰ ਚੈੱਕ ਕੀਤਾ ਜਾਂਦਾ ਵਾ, ਲਾਈਕ ਲਾਈਕ।
ਅੱਜ ਤੁਸੀਂ ਸਿੱਖਿਆ ਇਹ ਵਾਲਾ ਵੀ ਕਿੱਦਾਂ ਘਰਾਂ ਦੇ ਵਿੱਚ ਇਹ ਇਹ ਜਿਹੜਾ ਪ੍ਰੋਜੈਕਟ ਤੁਸੀਂ ਕਰਦੇ ਪਏ ਹੋ ਅੱਜ ਸਿਹਤ ਵਿਭਾਗ ਦੇ ਨਾਲ ਮਿਲ ਕੇ, ਫਾਇਦਾ ਹੈ ਇਸ ਚੀਜ਼ ਦਾ? ਤੁਹਾਡੇ ਯੂਨੀਵਰਸਿਟੀ ਨੇ ਜਿਹੜਾ ਇਹ ਸਟੂਡੈਂਟਸ ਨੂੰ ਵਿੱਚ ਇਨਵੋਲਵ ਕੀਤਾ ਵਾ, ਇੱਕ ਆਮ ਪਬਲਿਕ ਨੂੰ ਜਿਹੜਾ ਵਾ ਉਹ ਇਨਵੋਲਵ ਕੀਤਾ।
ਸੋ ਚਲੋ ਦੇਖਦੇ ਹਾਂ ਲੱਖਾ ਜੀ ਕਿੱਦਾਂ ਕਿੱਦਾਂ ਇਹਨਾਂ ਦੀ ਅਗਵਾਈ ਦੇ ਵਿੱਚ ਇਹ ਟੀਮ ਜਿਹੜੀ ਆ ਕਰਦੀ ਆ, ਤੇ ਇਹਨਾਂ ਕੁਆਟਰਾਂ ਦੇ ਵਿੱਚ ਅਸੀਂ ਪਹੁੰਚੇ ਹਾਂ।
ਅਸਲ ਮੈਸੇਜ ਤੇ ਲੋਕਾਂ ਦੇ ਘਰਾਂ ਤੱਕ ਅਸੀਂ ਹੁਣ ਪਹੁੰਚਾਉਣਾ ਆ। ਘਰ ਦੇ ਹਰ ਆਦਮੀ ਨੂੰ ਅਸੀਂ ਬੁਲਾ ਕੇ ਦੱਸਣਾ ਆ ਕਿ ਡੇਂਗੂ ਤੋਂ ਕਿੱਦਾਂ ਬਚਣਾ ਆ ਔਰ ਕਿੱਦਾਂ ਕਿੱਦਾਂ ਅਸੀਂ ਅਵੇਅਰ ਹੋ ਕੇ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ, ਆਪਣੇ ਆਲੇ ਦੁਆਲੇ ਨੂੰ ਬਚਾ ਸਕਦੇ ਹਾਂ, ਸਫਾਈ ਰੱਖ ਸਕਦੇ ਹਾਂ। ਜਿੱਥੇ ਖੜਾ ਪਾਣੀ ਨਸ਼ਟ ਕਰ ਸਕਦੇ ਹਾਂ।
ਮੇਨ ਚੀਜ਼ ਜਿਹੜੀ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਾਗਰੂਕਤਾ ਹੈ, ਔਰ ਇਹ ਜਾਗਰੂਕਤਾ ਦਾ ਅਸਰ ਜਿਹੜਾ ਅਸੀਂ ਦੇਖਿਆ ਵਾ ਅੱਜ, ਜੇ ਚਾਰੇ ਪਾਸੇ ਜਿਹੜਾ ਸਫਾਈ ਵੀ ਦਿਖ ਰਹੀ ਆ ਔਰ ਲਾਰਵਾ ਸਾਨੂੰ ਬਹੁਤ ਘੱਟ ਮਿਲਦਾ, ਜਿਹੜਾ ਚਾਰ ਸਾਲ ਪਹਿਲਾਂ ਜਿਹੜਾ ਆਮ ਮਿਲਦਾ ਸੀ।
ਜਾਗਰੂਕਤਾ। ਹਾਂਜੀ ਹਾਂਜੀ
ਹਰ ਇੱਕ ਦੇ ਕੋਠੇ ਦੇ ਉੱਪਰ ਟਾਇਰ ਟਿਊਬ ਜਿਹੜੇ ਪਏ ਹੁੰਦੇ ਸੀਗੇ, ਗਮਲਿਆਂ ਦੇ ਵਿੱਚ ਪਾਣੀ ਖੜਾ ਸੀ, ਜਿਹੜਾ ਇਸ ਵਾਰ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਨਾ।
ਸਾਡੇ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਔਰ ਐਸਐਮਓ ਸਾਹਿਬ ਸਿਵਲ ਹਸਪਤਾਲ phagwara ਨਾਲ ਸਰਦਾਰ ਕਮਲਜੀਤ ਸਿੰਘ ਹੈਲਥ ਇੰਸਪੈਕਟਰ ਦੀ ਯੋਗ ਅਗਵਾਈ ਹੇਠ ਅਸੀਂ ਸਾਰੇ ਮੁਹੱਲਿਆਂ ਨੂੰ ਚੈੱਕ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ।
ਹੂੰ
ਘਰ ਘਰ ਅਸੀਂ ਦਰਵਾਜ਼ਾ ਖੜਕਾ ਰਹੇ ਹਾਂ, ਘਰ ਘਰ ਦੇ ਫਰਿੱਜ ਚੈੱਕ ਕਰ ਰਹੇ ਹਾਂ, ਘਰ ਘਰ ਦਾ ਕੂਲਰ ਚੈੱਕ ਕਰ ਰਹੇ ਹਾਂ, ਪਾਣੀ ਜਿੱਥੇ ਵੀ ਮਿਲਦਾ ਨਸ਼ਟ ਕਰ ਰਹੇ ਹਾਂ। ਔਰ ਸਾਨੂੰ ਜਿੱਦਾਂ ਸਰਦਾਰ ਕਮਲਜੀਤ ਸਿੰਘ ਜੀ ਸਮੇਂ ਸਮੇਂ ਸਿਰ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਆ, ਉੱਦਾਂ ਉੱਦਾਂ ਹੀ ਸਾਡੀਆਂ ਟੀਮਾਂ ਜਿਹੜੀਆਂ ਅੱਗੇ ਗਾਂਹ ਗਾਂਹ ਜਿਹੜੀਆਂ ਉਹ ਕੰਮ ਕਰਦੀਆਂ ਨੇ।
ਆਪਣੇ ਸਟਾਰ ਵਿਜੇ ਚੈਨਲ ਦੇ ਵੱਲੋਂ ਅਸੀਂ ਸਮੂਹ ਪਬਲਿਕ ਨੂੰ ਵੀ ਨਾਲ ਇਹ ਬੇਨਤੀ ਕਰਦੇ ਹਾਂ ਕਿ ਲਾਰਵਾ ਕਿਸੇ ਵੀ ਜਗ੍ਹਾ ਦੇ ਉੱਪਰ ਹੈ, ਉਸ ਨੂੰ ਨਸ਼ਟ ਕਰਨਾ ਵਿਭਾਗ ਤੋਂ ਵੀ ਪਹਿਲਾਂ ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ। ਅਗਰ ਅਸੀਂ ਇਹ ਜਾਗਰੂਕ ਹਾਂ ਤਾਂ ਫੇਰ ਨਿਸ਼ਚਿਤ ਤੌਰ ਦੇ ਉੱਪਰ ਸਾਡਾ ਭਵਿੱਖ ਜਿਹੜਾ ਵਾ, ਨੇੜਲਾ ਭਵਿੱਖ ਜਿਹੜਾ ਵਾ, ਉਹ ਨਿਸ਼ਚਿਤ ਰੂਪ ਦੇ ਨਾਲ ਚੜ੍ਹਿਆ ਸੂਰਜ ਹੀ ਰਹੇਗਾ। ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਆਪਣੇ ਵਿਸ਼ੇਸ਼ ਕੈਮਰਾਮੈਨ ਦੇ ਨਾਲ ਮੈਂ ਹਰਜਿੰਦਰ ਗੋਗਨਾ, ਸਟਾਰ ਵਿਜੇ ਚੈਨਲ ਦੇ ਲਈ।
ਫੋਟੋ ਲੈ ਲਾ। ਮੋਹਿਤ ਕਿੱਥੇ ਯਾਰ?
ਆਹ ਦੇਖੋ, ਆਹ ਜਿਹੜਾ ਆਹ ਸੁੰਡੀ ਵਾਂਗੂ ਆ, ਆਹ ਜਿਹੜਾ ਬਣਿਆ ਹੋਇਆ ਨਾ, ਇਹ ਡੇਂਗੂ ਦਾ ਲਾਰਵਾ ਆ।
ਲੈ ਫੋਟੋ ਲੈ।
ਇਹ ਤੁਹਾਨੂੰ ਤੁਹਾਡੇ ਆਸ-ਪਾਸ ਕਿਸੇ ਨੂੰ ਵੀ ਕੱਟ ਸਕਦਾ। ਇਹਦੇ ਨਾਲ ਡੇਂਗੂ ਕਿਸੇ ਨੂੰ ਵੀ ਹੋ ਸਕਦਾ।
ਇਹਨੇ ਡੇਢ ਸੌ ਮੀਟਰ ਤੱਕ ਮਾਰ ਕਰਨੀ ਆ।
ਡੇਢ ਸੌ ਮੀਟਰ ਇਹਨੇ ਹੋਰ ਹ- ਦੋ ਚਾਰ ਦਿਨ ਚ ਫਲਾਈ ਕਰ ਦੇਣਾ। ਆਪਾਂ ਪਾਣੀ ਨੂੰ ਨਹੀਂ ਖੜਾ ਠੀਕ ਕਿਤੇ ਵੀ ਕੋਸ਼ਿਸ਼ ਕਰੀਏ ਪਾਣੀ ਕਿਤੇ ਖੜਾ ਨਾ ਰਹੇ।
ਆ ਦੋ ਤਿੰਨ ਮਹੀਨੇ ਨਾ ਪਾਣੀ ਨਾ ਖੜਾ ਹੋਣ ਦੋ ਕਿਤੇ।